ਭਾਨਾ ਸਿੱਧੂ ਦੇ ਪਿਤਾ ਬਿੱਕਰ ਸਿੰਘ ਤੇ ਪਰਚਾ ਦਰਜ ਹੋਇਆ, ਭਾਨਾ ਸਿੱਧੂ ਦੇ ਭਰਾ ਅਮਨਾ ਸਿੰਘ ਤੇ ਪਰਚਾ ਦਰਜ ਹੋਇਆ। ਪਰਚਿਆਂ ਤੇ ਪਰਚੇ ਹੋ ਰਹੇ ਨੇ, ਉਸ ਤੋਂ ਬਾਅਦ ਅੰਦੋਲਨ ਹੋ ਰਹੇ ਨੇ। ਕਿਵੇਂ ਲੱਗਦਾ ਮਾਹੌਲ ਕਿੱਧਰ ਨੂੰ ਜਾ ਰਿਹਾ ਜੀ?
ਇਹ ਮੁੱਖ ਮੰਤਰੀ ਦੇ ਸਲਾਹਕਾਰ ਕੌਣ ਨੇ ਜਿਹੜੇ ਇਹੋ ਜਿਹੀ ਰਾਏ ਦਿੰਦੇ ਨੇ ਕਿ ਇੱਧਰਲੇ ਪਾਸੇ ਨਾ ਗਿਰ ਜੀਂ ਕਿਤੇ, ਇਹ ਤਾਂ ਹੋਸਾ ਟੋਆ, ਉੱਧਰ ਢੱਠੇ ਖੂਹ ਚ ਗਿਰ ਜਿੱਥੋਂ ਉੱਠਿਆ ਨਾ ਜਾਵੇ। ਪਹਿਲਿਆਂ ਨੇ ਸਰਦਾਰ ਬੇਅੰਤ ਸਿੰਘ ਜਿਹੜਾ ਕਿ ਸਿੰਘਾਂ ਮੌਕੇ ਉਹ ਜਿਵੇਂ ਅੰਨ੍ਹੀਆਂ ਬੋਰੀਆਂ ਕਾਲਾਂ ਰਾਤਾਂ ਮੌਕੇ ਜਿਹੜੇ ਹਾਲਾਤ ਪੰਜਾਬ ਪੁਲਿਸ ਨੂੰ ਵਰਤ ਕੇ ਉਹ ਪੈਦਾ ਕਰਦਾ ਰਿਹਾ, ਤੁਸੀਂ ਉਹ ਰਾਹ ਨਾ ਜਾਓ, ਉਹ ਰਾਹ ਸਿਵਿਆਂ ਨੂੰ ਜਾਂਦਾ ਹੈ। ਹੁਣ ਫੇਰ ਪੰਗਾ ਲਾਉਂਗੇ, ਲੋਕ ਸੌਂ ਨਹੀਂ ਗਏ, ਲੋਕ ਜਾਗਦੇ ਨੇ। ADGP rank ਦੇ ਬੰਦੇ ਨੇ, ਨਾਲ ਦੋ SSP ਖੜੇ ਨੇ, ਜਿਨ੍ਹਾਂ ਨੇ ਲਿਖਤੀ ਸਮਝੌਤਾ ਕਰਿਆ। ਲਿਖਤੀ ਸਮਝੌਤਾ ਇਹ ਕਰਿਆ ਸੀ ਵੀ ਕੁੜੀਆਂ ਨੂੰ ਵੀ ਨੱਪ ਲਓ, ਬੁੱਢਿਆਂ ਨੂੰ ਵੀ ਨੱਪ ਲਓ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਨਵੀਂ ਅਪਡੇਟ, ਨਵੇਂ ਪਰਚੇ ਦਰਜ ਹੋਏ ਨੇ, ਉਹ ਤੁਸੀਂ ਲਗਾਤਾਰ ਦੇਖ ਰਹੇ ਹੋ ਚੈਨਲਾਂ ਤੇ। ਪਹਿਲਾਂ ਵੀ Central Punjab TV ਤੇ ਤੁਸੀਂ ਖਬਰ ਦੇਖੀ ਆ ਕਿ ਭਾਨਾ ਸਿੱਧੂ ਦੇ ਪਰਿਵਾਰ ਤੇ ਨਵੇਂ ਪਰਚੇ ਦਰਜ ਹੋਏ ਨੇ, ਲੱਖਾ ਸਿਧਾਣਾ ਤੇ ਪਰਚੇ ਦਰਜ ਹੋਏ ਨੇ। ਸੋ ਲਗਾਤਾਰ ਜੇ ਗੱਲਬਾਤ ਕਰੀਏ ਤਾਂ ਪੰਜਾਬ ਪੁਲਿਸ ਵੱਲੋਂ ਵੱਡੀ ਗਿਣਤੀ 'ਚ ਪਰਚੇ ਦਰਜ ਕੀਤੇ ਨੇ। ਉਹ ਪਰਚੇ ਕਿਸ ਲਈ ਦਰਜ ਕੀਤੇ ਗਏ ਨੇ, ਪਹਿਲਾਂ ਤਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਕਿ ਭਾਨਾ ਸਿੱਧੂ ਦੇ ਪਿਤਾ ਬਿੱਕਰ ਸਿੰਘ ਤੇ ਪਰਚਾ ਦਰਜ ਹੋਇਆ, ਭਾਨਾ ਸਿੱਧੂ ਦੇ ਭਰਾ ਅਮਨਾ ਸਿੰਘ ਤੇ ਪਰਚਾ ਦਰਜ ਹੋਇਆ, ਭਾਨਾ ਸਿੱਧੂ ਦੀਆਂ ਭੈਣਾਂ ਕਿਰਨਪਾਲ ਕੌਰ, ਭਾਨੇ ਦੀ ਭੈਣ ਸੁਖਪਾਲ ਕੌਰ, ਕਿਰਨਪਾਲ ਅਤੇ ਸੁਖਪਾਲ ਕੌਰ ਭੈਣਾਂ ਨੇ ਭਾਨੇ ਸਿੱਧੂ ਦੀਆਂ, ਉਹਨਾਂ ਤੇ ਪਰਚਾ ਦਰਜ ਹੋਇਆ ਅਤੇ ਲੱਖਾ ਸਿਧਾਣਾ ਤੇ ਪਰਚਾ ਹੋਇਆ। ਇਹਨਾਂ ਦੇ ਨਾਲ ਗੁਰਵਿੰਦਰ ਸਿੰਘ, ਸੁਖਪਾਲ ਸਿੰਘ, ਗੁਰਵਿੰਦਰ ਸਿੰਘ ਗਿੱਲ, ਬਲਜਿੰਦਰ ਸਿੰਘ, ਪ੍ਰਿਤਪਾਲ ਸਿੰਘ, ਗੁਰਮੁਖ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਦੱਸਿਆ ਜਾ ਰਿਹਾ ਕਿ 150 ਤੋਂ 200 ਵਿਅਕਤੀ ਨੇ ਜਿਨ੍ਹਾਂ ਤੇ ਪਰਚਾ ਦਰਜ ਹੋਇਆ। ਉਹ ਪਰਚਾ ਦਰਜ ਹੋਇਆ 3 ਫਰਵਰੀ ਨੂੰ, ਜਿਹੜਾ ਕਿਤੇ ਨਾ ਕਿਤੇ ਸੰਗਰੂਰ ਦੇ ਵਿੱਚ ਵੱਡੇ ਵੱਡੇ ਜਾਮ ਲੱਗੇ, ਬਡਬਰ ਟੋਲ ਪਲਾਜ਼ਾ ਤੇ ਟ੍ਰੈਫਿਕ ਜਾਮ ਕੀਤੀ ਗਈ। ਉਸ ਤੋਂ ਬਾਅਦ ਜਿਹੜੇ ਨੌਜਵਾਨ ਤੇ ਆਪਣੇ ਟਰੈਕਟਰ ਟਰਾਲੀਆਂ ਅੱਗੇ ਲੈ ਕੇ ਗਏ ਕਿ ਟ੍ਰੈਫਿਕ ਨੂੰ ਕਿਤੇ ਨਾ ਕਿਤੇ ਪ੍ਰਭਾਵਿਤ ਕੀਤਾ, ਉਸ ਦੇ ਤਹਿਤ ਪਰਚੇ ਦਰਜ ਹੋਏ ਨੇ ਵੱਡੀ ਗਿਣਤੀ 'ਚ। ਕਿਉਂਕਿ ਪਹਿਲਾਂ ਦੇਖ ਰਹੇ ਸੀ ਕਿ ਕੋਟ ਦੁੰਨਾ 'ਚ ਭਾਨੇ ਸਿੱਧੂ ਦੇ ਹੱਕ 'ਚ ਰੈਲੀ ਹੋਈ, ਰੈਲੀ ਹੋਣ ਤੋਂ ਬਾਅਦ ਭਾਨੇ ਸਿੱਧੂ ਤੇ ਮੋਹਾਲੀ 'ਚ ਅਤੇ ਉਹਦੇ ਭਰਾ ਅਮਨਾ ਸਿੰਘ ਤੇ ਪਰਚਾ ਦਰਜ ਹੋਇਆ। ਹੁਣ ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਵੱਡਾ ਝਟਕਾ ਦਿੱਤਾ। ਭਾਨਾ ਸਿੱਧੂ ਦੇ ਪਰਿਵਾਰ, ਉਹਨਾਂ ਦੀਆਂ ਭੈਣਾਂ, ਉਹਨਾਂ ਦੇ ਪਿਤਾ ਜੀ ਤੇ ਕਿਤੇ ਨਾ ਕਿਤੇ ਪਰਚੇ ਦਰਜ ਹੋਏ ਨੇ। ਤੇ ਲਗਾਤਾਰ ਤਸਵੀਰਾਂ ਤੁਹਾਨੂੰ ਇਹ ਵੀ ਦਿਖਾਈਆਂ ਨੇ ਪਹਿਲਾਂ ਕਿ ਕਿਸ ਤਰੀਕੇ ਨਾਲ, ਕਿਉਂਕਿ ਪਹਿਲਾਂ ਦੇਖਿਆ ਨੇ ਕਿ 3 ਫਰਵਰੀ ਨੂੰ ਟੋਲ ਪਲਾਜ਼ੇ ਬਡਬਰ ਤੋਂ ਕਿਵੇਂ ਨੌਜਵਾਨ ਅੱਗੇ ਵਧੇ ਨੇ, ਕਿਵੇਂ ਟਰੈਕਟਰ ਟਰਾਲੀਆਂ ਲੈ ਕੇ ਉਸ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਕਰੀਬ ਪਹੁੰਚੇ ਸਨ। ਨੈਸ਼ਨਲ ਹਾਈਵੇ ਘੇਰਿਆ, ਬਠਿੰਡਾ ਤੋਂ ਚੰਡੀਗੜ੍ਹ ਕਾਫੀ ਸਮਾਂ ਘੇਰਿਆ ਗਿਆ। ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਸਮਾਂ ਦਿੱਤਾ ਕਿ 6 ਦਿਨ ਦਾ ਸਮਾਂ, ਜਾਣੀ ਕਿ 10 ਫਰਵਰੀ ਤੱਕ ਸਮਾਂ ਦਿੱਤਾ ਕਿ ਭਾਨਾ ਸਿੱਧੂ ਨੂੰ ਰਿਹਾ ਕਰਾਂਗੇ। ਉਸ ਤੋਂ ਬਾਅਦ ਲੱਖਾ ਸਿਧਾਣਾ ਸਮੇਤ ਕਾਫੀ ਜਿਹੜੇ ਵੱਡਾ ਉੱਥੇ ਇਕੱਠ ਸੀ, ਧਰਨਾ ਸਮਾਪਤ ਕੀਤਾ ਗਿਆ। ਸੋ ਪਰਮਜੀਤ ਸਿੰਘ ਸਹੌਲੀ ਸਾਡੇ ਨਾਲ ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਮੌਜੂਦ ਨੇ, ਉਹਨਾਂ ਨੂੰ ਵੀ ਉਸ ਤੇ ਨਜ਼ਰਬੰਦ ਕੀਤਾ ਗਿਆ। ਪੁਲਿਸ ਪ੍ਰਸ਼ਾਸਨ ਨੇ ਭਾਦਸੋਂ ਵਿਖੇ ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ ਕਿ ਧਰਨੇ ਤੇ ਨਾ ਚਲੇ ਜਾਣ। ਸੋ ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਮੌਜੂਦ ਨੇ ਸੌਰੀ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਭਰਾ ਮਾਝਾ ਜਿਹੜਾ ਹਮੇਸ਼ਾ ਭਖਦੇ ਮੁੱਦਿਆਂ ਨੂੰ ਚੱਕਦੇ ਨੇ, ਉਹਨਾਂ ਨੂੰ ਮੈਂ ਜੀ ਆਇਆਂ ਕਹਿਣਾ।
ਸੌਲੀ ਸਾਹਿਬ, ਕਿਵੇਂ ਦੇਖਦੇ ਹੋ ਸਾਰਾ ਮਾਮਲਾ? ਸੰਗਰੂਰ ਦੀ ਗੱਲਬਾਤ ਕਰਾਂਗੇ, ਕਿਉਂਕਿ ਸਭ ਤੋਂ ਪਹਿਲਾਂ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਨੇ 1 ਤਰੀਕ ਦੀ ਕਾਲ ਦਿੱਤੀ ਸੀ, 1 ਫਰਵਰੀ ਦੀ, ਕਿ ਧੂਰੀ ਰੇਲਾਂ ਜਾਮ ਕੀਤੀਆਂ ਜਾਣਗੀਆਂ ਭਾਨੇ ਸਿੱਧੂ ਦੇ ਹੱਕ 'ਚ। ਉਸ ਦਿਨ ਤਾਂ ਸਰਕਾਰ ਨੇ ਫਲੋਪ ਕਰਤਾ ਉਹ ਧਰਨਾ ਪ੍ਰਦਰਸ਼ਨ, ਤੁਹਾਨੂੰ ਵੀ ਨਜ਼ਰਬੰਦ ਕੀਤਾ ਗਿਆ। ਉਸ ਤੋਂ ਬਾਅਦ 3 ਫਰਵਰੀ ਵਾਲਾ ਪ੍ਰੋਟੈਸਟ, ਉਸ ਤੋਂ ਬਾਅਦ 3 ਫਰਵਰੀ ਵਾਲੇ ਪ੍ਰੋਟੈਸਟ ਤੋਂ ਬਾਅਦ ਅੱਜ ਕਾਫੀ ਪਰਚੇ ਦਰਜ ਹੋਏ ਨੇ। ਕਿਵੇਂ ਦੇਖਦੇ ਹੋ ਤੁਸੀਂ ਸਾਰੇ ਮਾਮਲੇ ਨੂੰ? ਪਰਚਿਆਂ ਤੇ ਪਰਚੇ ਹੋ ਰਹੇ ਨੇ, ਉਸ ਤੋਂ ਬਾਅਦ ਅੰਦੋਲਨ ਹੋ ਰਹੇ ਨੇ, ਕਿਵੇਂ ਲੱਗਦਾ ਮਾਹੌਲ ਕਿੱਧਰ ਨੂੰ ਜਾ ਰਿਹਾ ਜੀ?
ਸਾਡਾ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਹਨੂੰ ਕਹਿੰਦੇ ਸੀ ਨਾ ਵੀ ਆਮ ਘਰ ਦਾ ਮੁੰਡਾ, ਇਹ ਵੀ ਹੈ ਵੀ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਹੈ, ਵੀ ਇਹ ਆਮ ਹੈ। ਅੱਜ ਤੱਕ ਰਾਜਾ ਸ਼ਾਹੀ ਅਮੀਰ ਲੋਕ ਇਹ ਬਣਦੇ ਰਹੇ ਨੇ, ਵੀ ਇਹ ਸਾਫ ਸੁਥਰਾ ਸਾਨੂੰ ਪ੍ਰਸ਼ਾਸਨ ਦਊ ਤੇ ਦੁੱਖੜੇ ਲੋਕਾਂ ਦੇ ਸਮਝਦਾ ਹੈ। ਪਰ ਮੈਨੂੰ ਬੜਾ ਹੈਰਾਨਗੀ ਹੋ ਰਹੀ ਹੈ ਕਿ ਇਹ ਮੁੱਖ ਮੰਤਰੀ ਦੇ ਸਲਾਹਕਾਰ ਕੌਣ ਨੇ ਜਿਹੜੇ ਇਹੋ ਜਿਹੀ ਰਾਏ ਦਿੰਦੇ ਨੇ ਕਿ ਇੱਧਰਲੇ ਪਾਸੇ ਨਾ ਗਿਰਜੀ ਕਿਤੇ, ਇਹ ਤਾਂ ਹੋਸਾ ਟੋਆ, ਉੱਧਰ ਢੱਠੇ ਖੂਹ ਚ ਗਿਰ ਜਿੱਥੋਂ ਉੱਠਿਆ ਨਾ ਜਾਵੇ। ਇਹ ਅੱਤਵਾਦ ਨਹੀਂ ਹੈਗਾ ਮੁੱਖ ਮੰਤਰੀ ਸਾਹਿਬ। ਹੁਣ ਹੱਸਦਾ ਵਸਦਾ ਪੰਜਾਬ ਆ, ਲੋਕ ਅਮਨ ਅਮਾਨ ਨਾਲ ਆਪਣੇ ਕਾਰੋਬਾਰ ਕਰਦੇ ਨੇ। ਤੁਸੀਂ ਕਿਹੜੇ ਚੱਕਰਾਂ 'ਚ ਪੈ ਗਏ? ਕਦੇ ਕਿਸੇ ਨੂੰ ਚੱਕ ਕੇ ਲਿਫਟ ਦੇਣ ਦੇ ਮਾਰੇ ਪਰਚੇ ਦਰਜ ਕਰਨ ਲੱਗ ਜਾਂਦੇ ਹੋ, ਕਦੇ ਕਿਸੇ ਨੂੰ ਚੱਕ ਕੇ ਕਰਨ ਲੱਗ ਜਾਂਦੇ ਹੋ। ਕੀ ਹੋ ਰਿਹਾ? ਕੋਰਟਾਂ ਕਾਹਦੇ ਵਾਸਤੇ ਨੇ? ਜੇ ਬੰਦਾ ਜੁਰਮ ਕਰਦਾ, ਜਨਤਕ ਲੋਕਾਂ ਨੂੰ ਪਤਾ ਲੱਗ ਜੂ। ਪਰ ਮਾਫ ਕਰੋ, ਬਹੁਤ ਮੁੱਦੇ ਨੇ ਜਿੱਧਰੋਂ ਤੁਸੀਂ ਧਿਆਨ ਲੋਕਾਂ ਦਾ ਖਿੱਚਣਾ ਚਾਹੁੰਦੇ ਹੋ ਕਿ ਸਾਤੋਂ ਜਿਹੜੇ ਜਿਹੜੇ ਤੁਸੀਂ ਵਾਅਦੇ ਕੀਤੇ, ਵਾਅਦੇ ਤਾਂ ਕਰਤੇ ਪੰਡਾਂ ਦੀਆਂ ਪੰਡਾਂ, ਉਹ ਹੁਣ ਵਾਅਦੇ ਜਿਉਂ ਪੰਡ ਖੁੱਲੀ ਹੈ, ਲੋਕ ਪਾਰਲੀਮੈਂਟ 24 ਨੇੜੇ ਆ ਗਈ, ਲੋਕਾਂ ਨੇ ਸਵਾਲ ਤੇ ਸਵਾਲ ਕਰਨੇ ਸ਼ੁਰੂ ਕਰ ਦੇਣੇ ਨੇ। ਹੁਣ ਮੁੱਖ ਮੰਤਰੀ ਸਾਹਿਬ, ਜਿਹੜੇ ਰਾਹ ਪਾ ਕੇ ਤੁਸੀਂ ਲੋਕਾਂ ਦਾ ਧਿਆਨ ਖਿੱਚਣਾ ਚਾਹੁੰਦੇ ਹੋ, ਖਹਿੜਾ ਨਹੀਂ ਛੁੱਟਣਾ, ਇਹ ਛੱਡ ਦਿਓ ਇਹ ਕੰਮ। ਪਹਿਲਿਆਂ ਨੇ ਸਰਦਾਰ ਬੇਅੰਤ ਸਿੰਘ ਜਿਹੜਾ ਕਿ ਸਿੰਘਾਂ ਮੌਕੇ ਉਹ ਜਿਵੇਂ ਅੰਨੀਆਂ ਬੋਰੀਆਂ ਕਾਲਾਂ ਰਾਤਾਂ ਮੌਕੇ ਜਿਹੜੇ ਹਾਲਾਤ ਪੰਜਾਬ ਪੁਲਿਸ ਨੂੰ ਵਰਤ ਕੇ ਉਹ ਪੈਦਾ ਕਰਦਾ ਰਿਹਾ, ਤੁਸੀਂ ਉਹ ਰਾਹ ਨਾ ਜਾਓ, ਉਹ ਰਾਹ ਸਿਵਿਆਂ ਨੂੰ ਜਾਂਦਾ। ਤੁਸੀਂ ਪੰਜਾਬ ਨੂੰ ਬਸ ਲੈਣ ਦਿਓ, ਕਿਤੇ ਇਹ ਨਾ ਹੋਵੇ ਕਿ ਤੁਹਾਨੂੰ ਲੋਕ ਮੁੜ ਕੇ ਮੂੰਹ ਲਾਉਣੋਂ ਹਟ ਜਾਣ, ਦੇਖਣੇ ਨਾ। ਇਸ ਲਈ ਮੇਰੀ ਬੇਨਤੀ ਹੈ ਕਿ ਨਾ ਕਿਸੇ ਨੂੰ ਛੇੜੋ।
ਕਾਨੂੰਨ ਆਪਣਾ ਕੰਮ ਕਰਦਾ ਰਹੂਗਾ। ਜੇ ਕੋਈ ਜੁਰਮ ਕਰਦਾ ਹੈ, ਕੋਈ ਹੋਵੇ। ਹੁਣ ਕੇਜਰੀਵਾਲ ਹੈ, ਕੇਜਰੀਵਾਲ ਤਾਂ ਦਿੱਲੀ 'ਚ ਫੜਦਾ ਨਹੀਂ ਹੈਗਾ ਈਡੀ ਵਾਲਿਆਂ ਦਾ। ਉਹ ਫੜੇ ਫਿਰ ਪਹਿਲਾਂ ਤੁਹਾਡੇ ਬੌਸ ਨੂੰ ਕਹੋ ਨਾ ਵੀ ਉਹ ਕਿਉਂ ਭੱਜਦਾ, ਉੱਥੇ ਵੀ ਸੰਮਣੇ ਆਇਆ। ਨਾਲੇ ਉਹ ਤਾਂ ਸੰਮਣ ਹੈ, ਵਾਰੰਟ ਨਹੀਂ। ਕੇਜਰੀਵਾਲ ਤਾਂ ਲੁਕਦਾ ਆ ਕੇ ਜਿਵੇਂ ਨਾਨਕੀ ਲੁਕਦੇ ਹੁੰਦੇ ਨੇ ਪੰਜਾਬ ਦੀ ਧਰਤੀ ਤੇ। ਫਿਰ ਪਹਿਲਾਂ ਤੁਸੀਂ ਕਿਰਪਾ ਕਰੋ, ਇਹ ਰਾਹ ਨਾ ਫੜੋ। ਪੁਲਿਸ ਨੂੰ ਜਿਹੜਾ ਅੱਜ ਹਾਲਾਤ ਨੇ, ਨਸ਼ਿਆਂ ਤੇ ਕੰਮ ਕਰਨ ਦਿਓ, ਗੈਂਗਸਟਰਾਂ ਤੇ ਕੰਮ ਕਰਨ ਦਿਓ। ਪੁਲਿਸ ਨੂੰ ਇਹ ਕਿਹੜੇ ਰਾਹ ਪਾਉਂਦੇ ਹੋ ਕਿ ਕਦੇ ਕੁੜੀਆਂ ਤੇ ਪਰਚੇ ਕਰ ਦਿਓ ਜੀ, ਬੁੱਢਿਆਂ ਤੇ ਪਰਚੇ ਕਰ ਦਿਓ। ਇਹ ਡਰਾਮੇਬਾਜ਼ੀ ਹੈ, ਇਹ ਬੰਦ ਕਰਨੀ ਚਾਹੀਦੀ ਹੈ।
ਬਿਲਕੁਲ। ਸੌਰੀ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ? 1 ਫਰਵਰੀ ਨੂੰ ਤੁਹਾਨੂੰ ਵੀ ਨਜ਼ਰਬੰਦ, ਪਹਿਲਾਂ ਵੀ ਮੈਂ ਗੱਲਬਾਤ ਕੀਤੀ ਆ ਕਿ ਨਜ਼ਰਬੰਦ ਕੀਤਾ ਗਿਆ। ਐਵੇਂ ਨਜ਼ਰਬੰਦ ਕਰਕੇ ਸਰਕਾਰ ਜਿਹੜੀ ਬੋਲਤੀ ਆ ਜਾਂ ਕੋਈ ਪ੍ਰਦਰਸ਼ਨ ਪ੍ਰੋਟੈਸਟ ਖਤਮ ਕਰ ਸਕਦੀ ਹੈ, ਬੰਦ ਕਰ ਸਕਦੀ ਹੈ?
ਇੱਕ ਫਰਮਾਨ ਹੈ, ਜਵੇ ਬਾਣ ਲਾਗਿਓ ਤਵੇ ਰੋਸ ਜਾਗਿਓ। ਜਿਉਂ-ਜਿਉਂ ਜਿਹੜੀ ਵੀ ਸਰਕਾਰ, ਚਾਹੇ ਭਗਵੰਤ ਮਾਨ ਦੀ ਆ ਚਾਹੇ ਬਾਦਲਾਂ ਦੀ ਰਹੀ, ਉਹ ਤੋਂ ਕੈਪਟਨ ਨੇ ਥੋੜੀ ਜਿਹੀ ਰਾਹਤ ਦਿੱਤੀ ਕਿ ਜਿਹੜਾ ਸਾਡੇ ਨਾਲ ਪੰਗਾ ਲਊਗਾ, ਜਿਹੜਾ ਸਾਨੂੰ ਆਰਾਮ ਨਾਲ ਆਪਣੀਆਂ ਮੰਗਾਂ ਲਈ, ਆਪਣੇ ਮੁੱਦਿਆਂ ਦੇ ਲਈ ਸੜਕਾਂ ਤੇ ਜਾਣ ਤੋਂ ਰੋਕੂਗਾ, ਜਿਹਦਾ ਰਾਜ ਭਾਗ ਹੁੰਦਾ ਉਹਦੇ ਘਰ ਘੇਰਦੇ ਹੁੰਦੇ ਅਸੀਂ, ਉਹਦੇ ਦਫ਼ਤਰ ਘੇਰਦੇ ਹੁੰਦੇ ਆ। ਜਿਹੜਾ ਸਾਨੂੰ ਉੱਥੋਂ ਰੋਕੂਗਾ ਉਹਦੇ ਲਈ ਹਸਰ ਇਹੀ ਹੋਊਗਾ। ਜਿਵੇਂ ਸਾਨੂੰ ਇਹ ਨਹੀਂ ਸੀ ਕਿਸੇ ਨੇ ਸੋਚਿਆ ਭਾਨਾ ਸਿੱਧੂ ਕੌਣ ਹੈ, ਲੱਖਾ ਸਿਧਾਣਾ ਕੌਣ ਹੈ, ਇਹ ਤਾਂ ਕੋਈ ਨਾ ਕੋਈ ਸ਼ਕਲ ਦੇਖਣੀ ਹੁੰਦੀ ਆ, ਪਤਾ ਨਹੀਂ ਕੌਣ ਹੈ। ਪਰ ਜਿਹੜਾ ਵੀ ਕਿਤੇ ਪਬਲਿਕ ਨੂੰ, ਲੋਕਾਂ ਨੂੰ, ਨਿਹੱਥਿਆਂ ਨੂੰ ਤੰਗ ਕਰੂਗਾ, ਉਹਨੂੰ ਲੋਕ ਇਹੀ ਕੁਝ ਕਰਦੇ ਨੇ ਜੋ ਤੁਹਾਡੇ ਸੰਗਰੂਰ ਕਰਿਆ। ਹੁਣ ਫੇਰ ਪੰਗਾ ਲਾਉਂਗੇ, ਲੋਕ ਸੌਂ ਨਹੀਂ ਗਏ, ਲੋਕ ਜਾਗਦੇ ਨੇ। ਮੁੱਖ ਮੰਤਰੀ ਸਾਹਿਬ, ਪਹਿਲਾਂ ਤੁਹਾਨੂੰ ਭਵਾਨੀਗੜ੍ਹ ਤੋਂ ਜਿਨ੍ਹਾਂ ਨੇ ਤੁਹਾਨੂੰ ਲੱਡੂਆਂ ਨਾਲ ਤੋਲਿਆ, ਚਾਅ ਕਰਿਆ, ਉਹਨਾਂ ਲੋਕਾਂ ਨੇ, ਮੁੰਡਿਆਂ ਨੇ ਤੁਹਾਡੇ ਨਾਲ ਕਿਹੜਾ ਕੀ ਦਿਖਾਇਆ ਤੁਹਾਨੂੰ ਝੱਟ, ਉਹ ਝੱਟ ਦਿਖਾਈ, ਤੁਹਾਨੂੰ ਕਿਹਾ ਵੀ ਵੜੀਂ ਨਾ, ਐਂ ਦੇਖ ਰਹੀ ਆ ਤੁਹਾਡੀ ਵੀਡੀਓ ਚੱਲਦੀ ਐ, ਵੜ ਨਾ ਜਾਈਂ ਮੁੱਖ ਮੰਤਰੀ ਸਾਹਿਬ, ਤੈਨੂੰ ਨਹੀਂ ਵੋਟਾਂ ਪਾਉਂਦੇ। ਉਹ ਫਿਰ ਹੁਣ 24 ਫੇਰ ਆ ਗਈ, ਕਿਤੇ ਪਤੰਦਰਾ ਉਹੀ ਮੁੰਡੇ ਫੇਰ ਨਾ ਤੈਨੂੰ ਹੱਥ ਮਾਰਨ ਵੀ ਵੜ ਨਾ ਜਾਈਂ ਉਰੇ। ਇਸ ਲਈ ਹਾਲਾਤਾਂ ਨੂੰ ਠੀਕ ਕਰੋ। ਜਿੱਤ ਹਾਰਾਂ ਹੁੰਦੀਆਂ ਰਹਿੰਦੀਆਂ ਨੇ, ਗੁੱਸਾ ਨਹੀਂ ਕਰੀਦਾ ਹੁੰਦਾ। ਜਦੋਂ ਵੱਡੀ ਕੁਰਸੀ ਮਿਲ ਜੇ ਫਿਰ ਜਿਗਰਾ ਵੀ ਵੱਡਾ ਕਰੀਦਾ ਹੁੰਦਾ। ਪਰ ਅਫਸੋਸ ਕਿ ਸਾਡਾ ਮੁੱਖ ਮੰਤਰੀ ਕਮਜ਼ੋਰੀ ਸ਼ੋਅ ਕਰ ਰਿਹਾ ਹੈ। ਇੱਥੋਂ ਸਰਕਾਰ ਦੀ ਕਮਜ਼ੋਰੀ ਸ਼ੋਅ ਹੁੰਦੀ ਹੈ ਜਦੋਂ ਇੱਧਰ ਪੁਲਿਸ ਨੂੰ ਵਰਤਣ ਲੱਗ ਜਾਣਾ।
ਬਿਲਕੁਲ, ਜਦੋਂ 3 ਫਰਵਰੀ ਨੂੰ ਨੈਸ਼ਨਲ ਹਾਈਵੇ ਚੰਡੀਗੜ੍ਹ ਬਠਿੰਡਾ ਬਿਲਕੁਲ ਜਾਮ ਕਰਤਾ ਜੀ, ਲੱਖਾ ਸਿਧਾਣਾ ਸੀ ਉੱਥੇ, ਹੋਰ ਵੱਡੀ ਗਿਣਤੀ 'ਚ ਨੌਜਵਾਨ ਆ ਗਏ। ਉਸ ਦਿਨ ਤਾਂ ਪੁਲਿਸ ਪ੍ਰਸ਼ਾਸਨ ਨੇ ਕਿਤੇ ਨਾ ਕਿਤੇ ਕਹਿ ਕੇ ਗੱਲ ਛੁਡਾ ਲਈ ਵੀ ਕੋਈ ਗੱਲ ਨਹੀਂ ਜੀ, 6 ਦਿਨ ਦਾ ਸਮਾਂ ਦੇਤਾ ਭਾਨੇ ਸਿੱਧੂ ਨੂੰ, 10 ਫਰਵਰੀ ਤੱਕ ਅਸੀਂ ਰਿਹਾ ਕਰ ਦਾਂਗੇ। ਹੁਣ ਦੁਬਾਰਾ ਪਰਚੇ ਤੇ ਪਰਚੇ ਹੋਏ ਨੇ। ਕਿਤੇ ਨਾ ਕਿਤੇ ਇਹ ਮਾਹੌਲ ਕੀ ਲੱਗਦਾ ਤੁਹਾਨੂੰ ਕਿ ਸ਼ਾਂਤ ਰਹਿਣਾ ਜਾਂ ਕੀ ਗੱਲਬਾਤ ਕੀ ਲੱਗ ਰਹੀ ਹੈ ਇਹ?
ਸਾਡਾ ਮੁੱਖ ਮੰਤਰੀ ਸਾਹਿਬ ਇਹ ਕਿਉਂ ਨਹੀਂ ਸੋਚਦਾ ਕਿ ਤੇਰੇ ਤੇ ਤਾਂ ਇਹ ਠੱਪਾ ਲੱਗ ਗਿਆ ਵੀ ਤੂੰ ਜਵਾਨ ਕਰਕੇ ਭੱਜ ਕੇ ਜਾ ਕੇ ਬੈਕ ਗੇਅਰ ਪਾ ਲੈਂਦਾ। ਉਹ ਇਹੀ ਪੁਲਿਸ ਅਫਸਰਾਂ ਤੇ ਨਾ ਨਾ ਲਵਾਓ। ADGP rank ਦੇ ਬੰਦੇ ਨੇ, ਨਾਲ ਦੋ ਐਸਐਸਪੀ ਖੜੇ ਨੇ ਜਿਨ੍ਹਾਂ ਨੇ ਲਿਖਤੀ ਸਮਝੌਤਾ ਕਰਿਆ। ਲਿਖਤੀ ਸਮਝੌਤਾ ਇਹ ਕਰਿਆ ਸੀ ਵੀ ਕੁੜੀਆਂ ਨੂੰ ਵੀ ਨੱਪ ਲਓ, ਬੁੱਢਿਆਂ ਨੂੰ ਵੀ ਨੱਪ ਲਓ, ਇੱਕ ਕੇਸ ਨੂੰ ਕੀ ਰੋਨੀਆਂ, ਕਹਿੰਦੇ ਆ ਬਈ ਊਤ ਗਿਆ, ਸਾਰਿਆਂ ਤੇ ਹੀ ਕਰਨਗੇ।
ਐਵੇਂ ਜਿਵੇਂ ਤੁਹਾਡੇ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਜੀਤ ਸਿੰਘ ਮਾਨ ਕੀ ਕਰਦਾ ਜੀ ਬੁੱਢਾ, ਉਹਨੇ ਆਵਾਜ਼ ਤਾਂ ਬਣਨਾ ਹੀ ਆ ਜਿਹਨੇ ਕੱਲ੍ਹ ਨੂੰ ਵੋਟਾਂ ਲੈਣ ਜਾਣਾ। ਤੁਸੀਂ ਚੱਕ ਕੇ ਉਹਨੂੰ ਵੀ ਬੰਦ, ਸਾਨੂੰ ਵੀ ਬੰਦ, ਕਿੰਨਿਆਂ ਕੁ ਨੂੰ ਬੰਦ ਕਰੋਗੇ? ਜਿਵੇਂ ਕਰੋਗੇ ਓਨੇ ਹੀ ਹਜੂਮ ਖੜਾ ਹੋਊਗਾ, ਜਿਹਦੀ ਮੂੰਹ ਦੀ ਤੁਹਾਨੂੰ ਖਾਣੀ ਪੈਣੀ ਹੈ। ਜਿਵੇਂ ਪਹਿਲਾਂ ਉਦਣ ਵਾਲੇ ਵਾਅਦੇ ਤੁਹਾਡੇ ਅਫਸਰਾਂ ਨੇ ਕਰੇ ਨੇ ਵੀ ਕੇਸ ਵਾਪਸ ਲੈ ਲਾਂਗੇ, ਆਹ ਵੀ ਤੁਸੀਂ ਦੇਖ ਲਿਓ। ਅੱਜ ਤਾਂ ਸ਼ਾਮ ਤੱਕ ਮੈਨੂੰ ਲੱਗਦਾ ਬੈਕ ਗੇਅਰ ਲੱਗ ਜੂ, ਜੇ ਨਾ ਲੱਗਿਆ ਇਹ ਪਰਜਾ, ਇਹ ਲੋਕ ਨੇ ਬੈਕ ਗੇਅਰ ਲਵਾਉਣ ਜਾਣਦੇ ਨੇ। ਜਿਹੜੀ FIR ਕੱਟੀ ਆ ਇਹਦੇ ਦੂਏ ਵਰਕੇ ਤੇ ਕੈਂਸਲੇਸ਼ਨ ਭਰ ਦੇਣਗੇ। ਮੈਂ ਤੇ ਤੁਸੀਂ ਇੱਥੇ ਹੀ ਆ।
ਸੀਐਮ ਭਗਵੰਤ ਮਾਨ ਦਾ ਇੱਕ ਜ਼ਮੀਨੀ ਪਕੜਾ ਸੰਗਰੂਰ ਤੋਂ ਹੀ ਆ। ਸੰਗਰੂਰ 'ਚ ਆਹੀ ਕੁਝ ਹੋ ਰਿਹਾ। ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਸੰਗਰੂਰ ਵਾਲੇ ਬਹੁਤ ਕੁਝ ਕਰਨ ਵਾਲੇ ਹੁੰਦੇ ਨੇ। ਕੀ ਲੱਗਦਾ ਇਹਦੇ ਨਾਲ ਨੁਕਸਾਨ ਰਾਜਨੀਤਿਕ ਪੱਧਰ ਤੇ ਵੀ ਆਮ ਆਦਮੀ ਪਾਰਟੀ ਦਾ ਹੋਣਾ ਜੀ?
ਸੰਗਰੂਰ ਵਾਲਿਆਂ ਨੇ ਪਹਿਲਾਂ ਤਾਂ ਐ ਪਲਕਾਂ ਤੇ ਬਿਠਾਇਆ ਸਾਡਾ ਮੁੱਖ ਮੰਤਰੀ, ਇੰਨਾ ਇੰਜੋਏ ਕਰਾਇਆ ਕਿ ਸਾਡੇ ਸੰਗਰੂਰ ਜ਼ਿਲ੍ਹੇ ਦਾ ਬਣੂਗਾ ਸਰਜੀਤ ਬਰਨਾਲੇ ਤੋਂ ਬਾਅਦ। ਪਰ ਜੋ ਹਸਰ ਇਹ ਕਰ ਰਿਹਾ ਹੈ, ਹੁਣ ਉਹੀ ਪਲਕਾਂ ਤੇ ਬਿਠਾਉਣ ਵਾਲੇ ਜਦੋਂ ਮੁੱਖ ਮੰਤਰੀ ਲੰਘਦਾ ਪਿੱਠ ਕਰ ਲੈਂਦੇ ਨੇ। ਹਾਲੇ ਇਹਨੂੰ ਪੁਲਿਸ ਦੀਆਂ ਡਾਰਾਂ, ਆਲਾ ਦੁਆਲਾ ਅਮਲਾ ਫੈਲਾ ਚਾਪਲੂਸਾਂ ਦਾ ਹੋਣ ਕਰਕੇ ਮੁੱਖ ਮੰਤਰੀ ਨੂੰ ਪਤਾ ਨਹੀਂ ਲੱਗ ਰਿਹਾ, ਪਰ ਜ਼ਮੀਨ ਹੇਠੋਂ ਖਿਸਕ ਗਈ ਹੈ। ਰਿਜ਼ਲਟ ਤੁਸੀਂ ਦੇਖੋਗੇ ਜੇ ਮੁੱਖ ਮੰਤਰੀ ਨੇ ਇਹ ਰਾਹ ਨਾ ਛੱਡਿਆ, ਜਿਹੜੇ ਝੂਠੇ ਸਲਾਹਕਾਰ ਨੇ, ਗਲਤ ਸਲਾਹ ਦਿੰਦੇ ਨੇ, ਉਹਨਾਂ ਦੀ ਚੁਗਲ ਚੋਂ ਮੁੱਖ ਮੰਤਰੀ ਬਾਹਰ ਨਿਕਲ ਕੇ ਨਾ ਆਇਆ, ਉਹਦਾ ਹਾਲ ਬਹੁਤ ਮਾੜਾ ਹੋਣਾ, ਆਪਾਂ ਸਾਰੇ ਦੇਖਾਂਗੇ।
ਬਿਲਕੁਲ ਜੀ। ਸੋ ਪਰਮਜੀਤ ਸਿੰਘ ਸਹੌਲੀ ਜਿਨ੍ਹਾਂ ਦਾ ਕਹਿਣਾ, ਕਿਉਂਕਿ ਪਰਚਿਆਂ ਤੇ ਪਰਚਿਆਂ ਦਾ ਦੌਰ ਲਗਾਤਾਰ ਚੱਲ ਰਿਹਾ, ਧਰਨੇ ਪ੍ਰਦਰਸ਼ਨ ਵੀ ਚੱਲ ਰਹੇ ਨੇ, ਪ੍ਰਦਰਸ਼ਨ ਪ੍ਰੋਟੈਸਟ ਵੱਡੇ ਵੱਡੇ ਸੰਗਰੂਰ 'ਚ ਹੋਏ ਨੇ। ਸੋ ਲਗਾਤਾਰ ਪਰਮਜੀਤ ਸਿੰਘ ਸਹੌਲੀ ਵੀ ਇਹੀ ਗੱਲ ਕਹਿ ਰਹੇ ਨੇ ਕਿ ਆਵਾਜ਼ ਬੰਦ ਨਹੀਂ ਕੀਤੀ ਜਾ ਸਕਦੀ ਅਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਸਲਾਹਕਾਰ ਸਲਾਹਾਂ ਕਿਵੇਂ ਦੀਆਂ ਦੇ ਰਹੇ ਨੇ ਕਿ ਰਾਜਨੀਤਿਕ ਪੱਧਰ ਤੇ ਵੀ ਆਮ ਆਦਮੀ ਪਾਰਟੀ ਦਾ ਵੱਡਾ ਨੁਕਸਾਨ ਹੋ ਰਿਹਾ, ਕਿਉਂਕਿ ਗੱਲਬਾਤ ਸਾਹਮਣੇ ਇਹੀ ਆ ਰਹੀ ਸੀ ਕਿ ਹੁਣ ਜਿਹੜੀ ਕਿਤੇ ਨਾ ਕਿਤੇ ਭੀੜ ਸੀ, ਜਿਹੜੇ ਨੌਜਵਾਨ ਸੀ ਜਿਨ੍ਹਾਂ ਨੇ 3 ਫਰਵਰੀ ਨੂੰ ਪ੍ਰਦਰਸ਼ਨ ਪ੍ਰੋਟੈਸਟ ਖਤਮ ਕਰਤਾ ਸੀ ਕਿ ਭਾਨਾ ਸਿੱਧੂ ਰਿਹਾ ਹੋਵੇਗਾ 10 ਫਰਵਰੀ ਤੱਕ, ਉਹ ਦੇਖ ਰਹੇ ਸੀ ਕਿ 10 ਫਰਵਰੀ ਆ ਰਹੀ ਆ, ਪਰ ਉਸ ਤੋਂ ਪਹਿਲਾਂ ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਵੱਡਾ ਝਟਕਾ ਦਿੱਤਾ। ਹੋਰ ਪਰਚੇ ਦਰਜ ਹੋਏ ਨੇ ਕਿ ਉਸ ਦਿਨ ਜਿਹੜੀ ਟ੍ਰੈਫਿਕ ਆ ਉਹਨੂੰ ਕਿਤੇ ਨਾ ਕਿਤੇ ਗਲਤ ਤਰੀਕੇ ਨਾਲ ਸਿਸਟਮ ਖਰਾਬ ਕੀਤਾ ਗਿਆ, ਬਡਬਰ ਟੋਲ ਪਲਾਜ਼ਾ ਤੇ ਭੰਨ ਤੋੜ ਹੋਈ, ਜੋ ਵੀ ਹੋਇਆ ਉਸ ਦੇ ਤਹਿਤ ਪਰਚੇ ਦਰਜ ਹੋ ਚੁੱਕੇ ਹਨ, ਜਿਸ ਤੋਂ ਬਾਅਦ ਚੋਂ ਵੱਖੋ ਵੱਖਰੇ ਪ੍ਰਤੀਕਰਮ ਆ ਰਹੇ ਨੇ। ਸੁਖਵੀਰ ਥੂਹੀ ਨਾਲ ਅਮਨਦੀਪ ਸਿੰਘ ਮਾਝਾ, Central Punjab TV.